ਆਹ ਸਕਰੀਨ ਤੇ ਤੁਸੀਂ ਦਲਜੀਤ ਦੋਸਾਂਝ ਦੀ ਇੱਕ ਰਾਜੇ ਦੇ ਲਿਬਾਸ ਦੇ ਵਿੱਚ ਫੋਟੋ ਜਿਹੜੀ ਦੇਖ ਰਹੇ ਹੋ। ਤਾਂ ਦਲਜੀਤ ਦੋਸਾਂਝ ਨੇ ਇੱਕ ਮਹਾਰਾਜੇ ਨੂੰ ਸ਼ਰਧਾਂਜਲੀ ਜਿਹੜੀ ਦਿੱਤੀ ਹੈ ਇਹ ਪੋਸ਼ਾਕ ਪਾ ਕੇ। ਤਾਂ ਉਹ ਰਾਜਾ ਸੀਗਾ ਇੱਕ ਪੰਜਾਬ ਦਾ, ਇੱਕ ਪੰਜਾਬ ਦੀ ਰਿਆਸਤ ਦਾ, ਜਿਹਦੀਆਂ 10 ਪਤਨੀਆਂ ਤੇ 88 ਜਵਾਕ ਸੀ। ਤੇ ਇੱਕ ਗਾਣਾ ਵੀ ਪਟਿਆਲਾ ਪੈਗ ਲਾ ਛੱਡੀ ਦਾ ਦਲਜੀਤ ਦੋਸਾਂਝ ਨੇ ਗਾਇਆ ਸੀ। ਤਾਂ ਪਟਿਆਲਾ ਪੈਗ ਦੀ ਸ਼ੁਰੂਆਤ ਕਰਨ ਵਾਲਾ ਇਹ ਕਿੱਸਾ ਇੱਥੋਂ ਸ਼ੁਰੂ ਹੋਇਆ ਸੀਗਾ, ਤਾਂ ਉਹ ਇਹੀ ਰਾਜਾ ਸੀਗਾ। ਤਾਂ ਉਸ ਰਾਜੇ ਦਾ ਨਾਮ ਹੈ ਮਹਾਰਾਜਾ ਭੁਪਿੰਦਰ ਸਿੰਘ, ਜੋ ਪਟਿਆਲਾ ਰਿਆਸਤ ਦਾ ਜਿਹੜਾ ਰਾਜਾ ਸੀਗਾ। ਇਹਨਾਂ ਦਾ ਜਿਹੜਾ ਜਨਮ ਸੀਗਾ 12 ਅਕਤੂਬਰ 1991 ਨੂੰ ਪਟਿਆਲਾ ਦੇ ਮੋਤੀ ਬਾਗ ਪੈਲਸ ਦੇ ਵਿੱਚ ਹੈ ਜਿਹੜਾ ਹੋਇਆ ਸੀ। ਇਹ ਫੂਲਕੀਆ ਰਾਜਵੰਸ਼ ਦੇ ਨਾਲ ਸੰਬੰਧ ਰੱਖਦੇ ਸੀ ਤੇ ਸਿੱਧੂ ਕਬੀਲੇ ਦਾ ਭੁਪਿੰਦਰ ਸਿੰਘ ਜਿਹੜਾ ਇੱਕ ਜੱਟ ਸਿੱਖ ਸੀਗਾ। ਇਹਨਾਂ ਨੇ ਜਿਹੜਾ ਐਚਸਨ ਕਾਲਜ ਲਾਹੌਰ ਤੋਂ ਸਿੱਖਿਆ ਜਿਹੜੀ ਗ੍ਰਹਿਣ ਕੀਤੀ ਸੀ, ਆਪਣੀ ਪੜ੍ਹਾਈ ਹੈ ਜਿਹੜੀ ਉਹ ਕੀਤੀ ਸੀ। ਭੁਪਿੰਦਰ ਸਿੰਘ ਬ੍ਰਿਟਿਸ਼ ਭਾਰਤ ਯਾਨੀ ਕਿ ਅੰਗਰੇਜ਼ਾਂ ਦੇ ਸਮੇਂ ਇਹਨਾਂ ਦਾ ਜਿਹੜਾ ਰਾਜ ਸੀਗਾ, ਯਾਨੀ ਕਿ ਇਹ ਰਾਜਾ ਬਣੇ ਰਹੇ ਸੀਗੇ 1900 ਤੋਂ ਲੈ ਕੇ 1938 ਤੱਕ। ਇਹ ਇਹਨਾਂ ਦਾ ਰਾਜ ਭਾਗ ਦਾ ਜਿਹੜਾ ਸਮਾਂ ਸੀ। ਇਹਨਾਂ ਨੂੰ ਕ੍ਰਿਕਟ ਤੇ ਪੋਲੋ ਦੇ ਵਿੱਚ ਦਿਲਚਸਪੀ ਸੀ। ਇਹ ਖੇਡਾਂ ਜਿਹੜੀਆਂ ਇਹ ਦੋਨੇ ਖੇਡਦੇ ਸੀ, ਕ੍ਰਿਕਟ ਤੇ ਪੋਲੋ। ਤਾਂ ਪੋਲੋ ਨਾਲ ਹੀ ਜੁੜਿਆ ਹੋਇਆ ਕਿੱਸਾ ਜਿਹੜਾ ਉਹ ਪਟਿਆਲਾ ਪੈਗ ਦਾ ਹੈ, ਅੱਗੇ ਤੁਹਾਨੂੰ ਹੈ ਜਿਹੜਾ ਉਹ ਦੱਸਾਂਗੇ। ਤਾਂ ਗੱਲ ਕਰੀਏ ਇਹਨਾਂ ਦੀਆਂ ਰਾਣੀਆਂ ਬਾਰੇ, ਇੱਕ ਕਿਤਾਬ ਹੈਗੀ ਜੋ ਇਤਿਹਾਸਕਾਰਾਂ ਡੋਮਿਨਿਕ ਲੈਪੀਅਰ ਅਤੇ ਲੈਰੀ ਕੋਲਿੰਜ਼ ਇਹਨਾਂ ਦੁਆਰਾ ਲਿਖੀ ਗਈ ਸੀ ਤੇ ਉਹ ਕਿਤਾਬ ਦਾ ਜਿਹੜਾ ਨਾਮ ਸੀਗਾ ਫਰੀਡਮ ਐਟ ਮਿਡਨਾਈਟ। ਉਸ ਦੇ ਵਿੱਚ ਇਸ ਰਾਜੇ ਦਾ ਯਾਨੀ ਕਿ ਮਹਾਰਾਜਾ ਭੁਪਿੰਦਰ ਸਿੰਘ ਦਾ ਜ਼ਿਕਰ ਹੈ ਜਿਹੜਾ ਕੀਤਾ ਗਿਆ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਇਹਨਾਂ ਦੀਆਂ 10 ਪਤਨੀਆਂ ਸੀ ਅਤੇ 88 ਬੱਚੇ ਸੀ। ਇਸ ਤੋਂ ਇਲਾਵਾ ਇਹਨਾਂ ਦੇ ਹਰਮ ਦੇ ਵਿੱਚ, ਰਾਜਿਆਂ ਦੇ ਸਮੇਂ ਹਰਮ ਬਣੇ ਹੁੰਦੇ ਸੀ, ਇਹਨਾਂ ਦੇ ਹਰਮ ਦੇ ਵਿੱਚ 350 ਔਰਤਾਂ ਸੀ ਜਿਹੜੀਆਂ ਉਹ ਰਹਿੰਦੀਆਂ ਸੀ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਵਿਸ਼ੇਸ਼ ਪ੍ਰਯੋਗਸ਼ਾਲਾ ਬਣਾਈ ਹੋਈ ਸੀ, ਜਿਹਦੇ ਵਿੱਚ ਫਰਾਂਸੀਸੀ, ਅੰਗਰੇਜ਼ ਪਲਾਸਟਿਕ ਸਰਜਨ ਯਾਨੀ ਕਿ ਡਾਕਟਰ ਜਿਹੜੇ ਰਹਿੰਦੇ ਹੁੰਦੇ ਸੀਗੇ। ਤਾਂ ਅੱਗੇ ਗੱਲ ਹੈਗੀ ਪਟਿਆਲਾ ਪੈਗ ਦੇ ਕਿੱਸੇ ਦੀ। ਇਹਦੀ ਸ਼ੁਰੂਆਤ ਹੈ ਜਿਹੜੀ ਕਿਵੇਂ ਹੁੰਦੀ ਹੈ? ਤਾਂ ਅੰਗਰੇਜ਼ਾਂ ਨਾਲ ਮਹਾਰਾਜੇ ਦੀ ਜਿਹੜੀ ਸ਼ਰਤ ਲੱਗ ਜਾਂਦੀ ਹੈ ਕਿ ਪੋਲੋ ਦੇ ਵਿੱਚ ਜੋ ਵੀ ਹਾਰੂਗਾ ਉਹਦਾ ਸਿਰ ਕਲਮ ਹੈ ਜਿਹੜਾ ਕੀਤਾ ਜਾਊਗਾ। ਕਹਿਣ ਤੋਂ ਭਾਵ ਸਿਰ ਧੜ ਦੀ ਬਾਜ਼ੀ ਜਿਹੜੀ ਲੱਗ ਜਾਂਦੀ ਹੈ ਪੋਲੋ ਦੇ ਵਿੱਚ। ਹੁਣ ਜਿਹੜੇ ਅੰਗਰੇਜ਼ ਸੀਗੇ ਉਹ ਪੋਲੋ ਦੇ ਵਿੱਚ ਮਾਹਰ ਸੀਗੇ, ਜੋ ਰਿਆਸਤੀ ਰਾਜੇ ਹੁੰਦੇ ਆ ਉਹ ਘੱਟ ਮਾਹਰ ਹੁੰਦੇ ਆ। ਕਹਿਣ ਤੋਂ ਭਾਵ ਰਾਜੇ ਨੂੰ ਪਤਾ ਲੱਗ ਗਿਆ ਕਿ ਆਪਣੀ ਰਿਆਸਤ ਦੀ ਜਿਹੜੀ ਹਾਰ ਹੋਊ। ਇੱਥੇ ਇੱਕ ਪੁਆਇੰਟ ਜਿਹੜਾ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਜਿਹੜੇ ਅੰਗਰੇਜ਼ ਸੀਗੇ ਇਹਨਾਂ ਦਾ ਦਿਮਾਗ ਬੜਾ ਹੁੰਦਾ ਸੀ, ਹੋ ਸਕਦਾ ਜਾਣ ਬੁੱਝ ਕੇ ਸ਼ਰਤ ਲਾਈ ਹੋਵੇ ਕਿ ਬਹਾਨੇ ਨਾਲ ਆਪਾਂ ਰਿਆਸਤ ਹੀ ਖਤਮ ਕਰ ਦਾਂਗੇ। ਪਰ ਭੁਪਿੰਦਰ ਸਿੰਘ ਮਹਾਰਾਜਾ ਜਿਹੜੇ ਉਹ ਹੁਸ਼ਿਆਰ ਵੀ ਸੀਗੇ, ਤਾਂ ਉਹਨਾਂ ਨੇ ਭੋਜਨ ਤੇ ਸੱਦਾ ਦੇ ਦਿੱਤਾ ਅੰਗਰੇਜ਼ਾਂ ਨੂੰ ਜਿਨ੍ਹਾਂ ਨਾਲ ਮੈਚ ਖੇਡਣਾ ਸੀ। ਤਾਂ ਜਦੋਂ ਭੋਜਨ ਕਰਨ ਆਉਂਦੇ ਆ ਤਾਂ ਉਹਨਾਂ ਦੇ ਭੋਜਨ ਦੇ ਵਿੱਚ ਪਟਿਆਲਾ ਪੈਗ ਹੈ ਜਿਹੜਾ ਉਹ ਮਿਲਾਤਾ। ਇੱਕ ਗਲਾਸ ਹੁੰਦਾ ਸੀ ਮਸ਼ਹੂਰ ਉਸ ਸਮੇਂ, ਤਾਂ ਉਹ ਦਾਰੂ ਭੋਜਨ ਦੇ ਵਿੱਚ ਮਿਲਾਤੀ ਤੇ ਅੰਗਰੇਜ਼ਾਂ ਨੇ ਭੋਜਨ ਖਾ ਲਿਆ। ਇਸ ਤੋਂ ਬਾਅਦ ਜਦੋਂ ਮੈਚ ਲੱਗਦਾ ਹੈ ਤਾਂ ਅੰਗਰੇਜ਼ ਚੰਗੀ ਤਰ੍ਹਾਂ ਪੋਲੋ ਖੇਡ ਨਹੀਂ ਸਕਦੇ, ਅੰਗਰੇਜ਼ ਹਾਰ ਜਾਂਦੇ ਹੈ ਤੇ ਰਿਆਸਤ ਹੈ ਜਿਹੜੀ ਉਹ ਜਿੱਤ ਜਾਂਦੀ ਹੈ।
ਸ਼ਰਤ ਲੱਗੀ ਸੀ ਸਿਰ ਕਲਮ ਕਰਨ ਦੀ, ਪਰ ਮਹਾਰਾਜੇ ਨੇ ਜਿਹੜਾ ਉਹਨਾਂ ਦਾ ਸਿਰ ਕਲਮ ਜਿਹੜਾ ਨਹੀਂ ਕੀਤਾ, ਉਹਨਾਂ ਨੂੰ ਮਾਫ ਹੈ ਜਿਹੜਾ ਕਰਤਾ। ਯਾਨੀ ਕਿ ਉਹਨਾਂ ਦੇ ਦਿਮਾਗ ਦਾ, ਉਹਨਾਂ ਦੀ ਚਲਾਕੀ ਨਾਲ ਹੀ ਜਵਾਬ ਜਿਹੜਾ ਮਹਾਰਾਜੇ ਨੇ ਦਿੱਤਾ। ਤਾਂ ਇੱਥੋਂ ਪਟਿਆਲਾ ਪੈਗ ਦੀ ਜਿਹੜੀ ਸ਼ੁਰੂਆਤ ਹੋਈ ਸੀਗੀ। ਇਸ ਤੋਂ ਇਲਾਵਾ ਮਹਾਰਾਜਾ ਭੁਪਿੰਦਰ ਸਿੰਘ ਸੀਗੇ ਜਿਹੜੇ ਭਾਰਤ ਦੇ ਪਹਿਲੇ ਇੱਕੋ ਇੱਕ ਵਿਅਕਤੀ ਸੀਗੇ ਜਿਨ੍ਹਾਂ ਨੇ 1910 ਦੇ ਵਿੱਚ ਆਪਣਾ ਇੱਕ ਨਿੱਜੀ ਜਹਾਜ਼ ਹੈ ਜਿਹੜਾ ਉਹ ਖਰੀਦਿਆ ਸੀ। ਤਾਂ ਉਹ ਭਾਰਤ ਦੇ ਪਹਿਲੇ ਵਿਅਕਤੀ ਬਣ ਗਏ ਸੀ ਜਿਨ੍ਹਾਂ ਦੇ ਕੋਲੇ ਆਪਣਾ ਜਹਾਜ਼ ਸੀਗਾ। ਤਾਂ ਇਹ ਸੀਗੇ ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦਾ ਲਿਬਾਸ ਪਾ ਕੇ ਦਲਜੀਤ ਦੋਸਾਂਝ ਨੇ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਦਿੱਤੀ ਹੈ ਤੇ ਇਸ ਪੋਸ਼ਾਕ ਦੇ ਮਗਰ ਉਹ ਗੁਰਮੁਖੀ ਲਿਪੀ ਵੀ ਹੈ ਜਿਹੜੀ ਉਹ ਲਿਖੀ ਹੋਈ ਹੈ।